ਸਾਡੇ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਪੰਦਰਾਂ ਅਗਸਤ ਦੇ ਫੰਕਸ਼ਨ ਨੂੰ, ਪ੍ਰੋਗਰਾਮ ਨੂੰ ਜਿਹੜਾ ਸ਼ਾਂਤੀਪੂਰਵਕ ਯਕੀਨੀ ਬਣਾਉਣ ਲਈ, ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਜਿਹੜੀ ਭਾਵਨਾ ਪੈਦਾ ਕਰਨ ਲਈ ਅਸੀਂ ਜੋ ਅਹ, police ਵੱਲੋਂ ਲਗਾਤਾਰ ਜਿਹੜੀ ਹੈ ਜਿਹੜੀ ਹੈ ਵੱਖ-ਵੱਖ ਤਰ੍ਹਾਂ ਦੀਆਂ ਡਿਊਟੀਆਂ, ਜਿਵੇਂ ਕਿ ਫਲੈਗ ਮਾਰਚ, ਨਾਕਾਬੰਦੀ, ਨਾਈਟ ਡੋਮੀਨੇਸ਼ਨ, ਏਰੀਆ ਡੋਮੀਨੇਸ਼ਨ ਅਸੀਂ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਅਨੁਸਾਰ ਕੀਤੀਆਂ ਜਾ ਰਹੀਆਂ। ਉਸੇ ਕੜੀ 'ਚ ਅਸੀਂ ਅੱਜ ਜਿਹੜਾ ਹੁਣ ZIRA ਸਬ ਡਿਵੀਜ਼ਨ ਦੀ ਫੋਰਸ ਦੇ ਨਾਲ ਚਾਰੇ ਐਸਐਚਓ ਮਖੂ, ਮੱਲਾਂ ਵਾਲਾ, ਸਿਟੀ ਸਦਰ ZIRA ਮੇਰੇ ਨਾਲ ਨੇ ਤੇ ਅਸੀਂ ਹੁਣ ਪੈਦਲ ਤੇ ਗੱਡੀਆਂ ਤੇ ਵੀ ਜਿਹੜਾ ਸਾਰੀ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਕੱਢਣ ਜਾ ਰਹੇ ਹਾਂ।
ਸਰ, ਕੋਈ ਸਪੈਸ਼ਲ ਨਾਕੇਬੰਦੀਆਂ ਵੀ ਕੀਤੀਆਂ ਜਾ ਰਹੀਆਂ?
ਸਪੈਸ਼ਲ ਨਾਕੇਬੰਦੀਆਂ ਵੀ ਕੀਤੀ ਜਾ ਰਹੀਆਂ, ਦਿਨ ਰਾਤ ਨੂੰ ਕੀਤੀਆਂ ਜਾ ਰਹੀਆਂ। ਜੋ ਮਾੜੇ ਅਨਸਰਾਂ ਦੇ ਜਿਹੜੇ ਟ੍ਰੈਫਿਕ ਚਲਾਨ ਕੱਟੇ ਜਾ ਰਹੇ ਆ, ਰਾਤ ਨੂੰ ਜਿਹੜੇ ਸ਼ੱਕੀ ਅਨਸਰ, ਸ਼ੱਕੀ ਆਦਮੀ ਹੈ, ਉਹਨਾਂ ਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਜਿਨ੍ਹਾਂ ਜਿਹੜੇ ਕੋਈ ਸ਼ੱਕੀ ਨੇ, ਉਹਨਾਂ ਦੇ ਖਿਲਾਫ ਇੱਕ ਸੌ ਨੌਂ, ਇੱਕ ਸੌ ਦਸ ਦੇ ਅਸੀਂ ਅਵਾਰਾਗਰਦੀ ਦੇ ਤੇ ਸ਼ੱਕੀ ਆਦਮੀਆਂ ਦੇ ਜੋ ਜਿਹੇ ਉਹਨਾਂ ਦੇ ਹਰਕਤਾਂ, ਉਹਨਾਂ ਦੇ ਕਲੰਦਰਿੰਗ ਦਿੱਤੇ ਜਾ ਰਹੇ। ਸਾਡੇ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਪੰਦਰਾਂ ਅਗਸਤ ਦੇ ਫੰਕਸ਼ਨ ਨੂੰ, ਪ੍ਰੋਗਰਾਮ ਨੂੰ ਜਿਹੜਾ ਸ਼ਾਂਤੀਪੂਰਵਕ ਯਕੀਨੀ ਬਣਾਉਣ ਲਈ, ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਜਿਹੜੀ ਭਾਵਨਾ ਪੈਦਾ ਕਰਨ ਲਈ ਅਸੀਂ ਜੋ ਅਹ, police ਵੱਲੋਂ ਲਗਾਤਾਰ ਜਿਹੜੀ ਹੈ ਜਿਹੜੀ ਹੈ ਵੱਖ-ਵੱਖ ਤਰ੍ਹਾਂ ਦੀਆਂ ਡਿਊਟੀਆਂ, ਜਿਵੇਂ ਕਿ ਫਲੈਗ ਮਾਰਚ, ਨਾਕਾਬੰਦੀ, ਨਾਈਟ ਡੋਮੀਨੇਸ਼ਨ, ਏਰੀਆ ਡੋਮੀਨੇਸ਼ਨ ਅਸੀਂ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਅਨੁਸਾਰ ਕੀਤੀਆਂ ਜਾ ਰਹੀਆਂ। ਉਸੇ ਕੜੀ 'ਚ ਅਸੀਂ ਅੱਜ ਜਿਹੜਾ ਹੁਣ ZIRA ਸਬ ਡਿਵੀਜ਼ਨ ਦੀ ਫੋਰਸ ਦੇ ਨਾਲ ਚਾਰੇ ਐਸਐਚਓ ਮਖੂ, ਮੱਲਾਂ ਵਾਲਾ, ਸਿਟੀ ਸਦਰ ZIRA ਮੇਰੇ ਨਾਲ ਨੇ ਤੇ ਅਸੀਂ ਹੁਣ ਪੈਦਲ ਤੇ ਗੱਡੀਆਂ ਤੇ ਵੀ ਜਿਹੜਾ ਸਾਰੀ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਕੱਢਣ ਜਾ ਰਹੇ ਹਾਂ।
ਸਰ, ਕੋਈ ਸਪੈਸ਼ਲ ਨਾਕੇਬੰਦੀਆਂ ਵੀ ਕੀਤੀਆਂ ਜਾ ਰਹੀਆਂ?
ਸਪੈਸ਼ਲ ਨਾਕੇਬੰਦੀਆਂ ਵੀ ਕੀਤੀ ਜਾ ਰਹੀਆਂ, ਦਿਨ ਰਾਤ ਨੂੰ ਕੀਤੀਆਂ ਜਾ ਰਹੀਆਂ। ਜੋ ਮਾੜੇ ਅਨਸਰਾਂ ਦੇ ਜਿਹੜੇ ਟ੍ਰੈਫਿਕ ਚਲਾਨ ਕੱਟੇ ਜਾ ਰਹੇ ਆ, ਰਾਤ ਨੂੰ ਜਿਹੜੇ ਸ਼ੱਕੀ ਅਨਸਰ, ਸ਼ੱਕੀ ਆਦਮੀ ਹੈ, ਉਹਨਾਂ ਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਜਿਨ੍ਹਾਂ ਜਿਹੜੇ ਕੋਈ ਸ਼ੱਕੀ ਨੇ, ਉਹਨਾਂ ਦੇ ਖਿਲਾਫ ਇੱਕ ਸੌ ਨੌਂ, ਇੱਕ ਸੌ ਦਸ ਦੇ ਅਸੀਂ ਅਵਾਰਾਗਰਦੀ ਦੇ ਤੇ ਸ਼ੱਕੀ ਆਦਮੀਆਂ ਦੇ ਜੋ ਜਿਹੇ ਉਹਨਾਂ ਦੇ ਹਰਕਤਾਂ, ਉਹਨਾਂ ਦੇ ਕਲੰਦਰਿੰਗ ਦਿੱਤੇ ਜਾ ਰਹੇ। ਸਾਡੇ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਪੰਦਰਾਂ ਅਗਸਤ ਦੇ ਫੰਕਸ਼ਨ ਨੂੰ, ਪ੍ਰੋਗਰਾਮ ਨੂੰ ਜਿਹੜਾ ਸ਼ਾਂਤੀਪੂਰਵਕ ਯਕੀਨੀ ਬਣਾਉਣ ਲਈ, ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਜਿਹੜੀ ਭਾਵਨਾ ਪੈਦਾ ਕਰਨ ਲਈ ਅਸੀਂ ਜੋ ਅਹ, police ਵੱਲੋਂ ਲਗਾਤਾਰ ਜਿਹੜੀ ਹੈ ਜਿਹੜੀ ਹੈ ਵੱਖ-ਵੱਖ ਤਰ੍ਹਾਂ ਦੀਆਂ ਡਿਊਟੀਆਂ, ਜਿਵੇਂ ਕਿ ਫਲੈਗ ਮਾਰਚ, ਨਾਕਾਬੰਦੀ, ਨਾਈਟ ਡੋਮੀਨੇਸ਼ਨ, ਏਰੀਆ ਡੋਮੀਨੇਸ਼ਨ ਅਸੀਂ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਅਨੁਸਾਰ ਕੀਤੀਆਂ ਜਾ ਰਹੀਆਂ। ਉਸੇ ਕੜੀ 'ਚ ਅਸੀਂ ਅੱਜ ਜਿਹੜਾ ਹੁਣ ZIRA ਸਬ ਡਿਵੀਜ਼ਨ ਦੀ ਫੋਰਸ ਦੇ ਨਾਲ ਚਾਰੇ ਐਸਐਚਓ ਮਖੂ, ਮੱਲਾਂ ਵਾਲਾ, ਸਿਟੀ ਸਦਰ ZIRA ਮੇਰੇ ਨਾਲ ਨੇ ਤੇ ਅਸੀਂ ਹੁਣ ਪੈਦਲ ਤੇ ਗੱਡੀਆਂ ਤੇ ਵੀ ਜਿਹੜਾ ਸਾਰੀ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਕੱਢਣ ਜਾ ਰਹੇ ਹਾਂ।
ਸਰ, ਕੋਈ ਸਪੈਸ਼ਲ ਨਾਕੇਬੰਦੀਆਂ ਵੀ ਕੀਤੀਆਂ ਜਾ ਰਹੀਆਂ?
ਸਪੈਸ਼ਲ ਨਾਕੇਬੰਦੀਆਂ ਵੀ ਕੀਤੀ ਜਾ ਰਹੀਆਂ, ਦਿਨ ਰਾਤ ਨੂੰ ਕੀਤੀਆਂ ਜਾ ਰਹੀਆਂ। ਜੋ ਮਾੜੇ ਅਨਸਰਾਂ ਦੇ ਜਿਹੜੇ ਟ੍ਰੈਫਿਕ ਚਲਾਨ ਕੱਟੇ ਜਾ ਰਹੇ ਆ, ਰਾਤ ਨੂੰ ਜਿਹੜੇ ਸ਼ੱਕੀ ਅਨਸਰ ਸ਼ੱਕੀ ਆਦਮੀ ਹੈ, ਉਹਨਾਂ ਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਜਿਨ੍ਹਾਂ ਜਿਹੜੇ ਕੋਈ ਸ਼ੱਕੀ ਨੇ, ਉਹਨਾਂ ਦੇ ਖਿਲਾਫ ਇੱਕ ਸੌ ਨੌਂ, ਇੱਕ ਸੌ ਦਸ ਦੇ ਅਸੀਂ ਅਵਾਰਾਗਰਦੀ ਦੇ ਤੇ ਸ਼ੱਕੀ ਆਦਮੀਆਂ ਦੇ ਜਿਹੋ ਜਿਹੇ ਉਹਨਾਂ ਦੇ ਹਰਕਤਾਂ, ਉਹਨਾਂ ਦੇ ਕਲੰਦਰਿੰਗ ਦਿੱਤੇ ਜਾ ਰਹੇ। ਸਾਡੇ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਪੰਦਰਾਂ ਅਗਸਤ ਦੇ ਫੰਕਸ਼ਨ ਨੂੰ, ਪ੍ਰੋਗਰਾਮ ਨੂੰ ਜਿਹੜਾ ਸ਼ਾਂਤੀਪੂਰਵਕ ਯਕੀਨੀ ਬਣਾਉਣ ਲਈ, ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਜਿਹੜੀ ਭਾਵਨਾ ਪੈਦਾ ਕਰਨ ਲਈ ਅਸੀਂ ਜੋ ਅਹ, police ਵੱਲੋਂ ਲਗਾਤਾਰ ਜਿਹੜੀ ਹੈ ਜਿਹੜੀ ਹੈ ਵੱਖ ਵੱਖ ਤਰ੍ਹਾਂ ਦੀਆਂ ਡਿਊਟੀਆਂ, ਜਿਵੇਂ ਕਿ ਫਲੈਗ ਮਾਰਚ, ਨਾਕਾਬੰਦੀ, ਨਾਈਟ ਡੋਮੀਨੇਸ਼ਨ, ਏਰੀਆ ਡੋਮੀਨੇਸ਼ਨ, ਅਸੀਂ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਅਨੁਸਾਰ ਕੀਤੀਆਂ ਜਾ ਰਹੀਆਂ। ਉਸੇ ਕੜੀ 'ਚ ਅਸੀਂ ਅੱਜ ਜਿਹੜਾ ਹੁਣ ZIRA ਸਬ ਡਿਵੀਜ਼ਨ ਦੀ ਫੋਰਸ ਦੇ ਨਾਲ ਚਾਰੇ ਐਸਐਚਓ ਮਖੂ, ਮੱਲਾਂ ਵਾਲਾ, ਸਿਟੀ, ਸਦਰ ZIRA ਮੇਰੇ ਨਾਲ ਨੇ ਤੇ ਅਸੀਂ ਹੁਣ ਪੈਦਲ ਤੇ ਗੱਡੀਆਂ ਤੇ ਵੀ ਜਿਹੜਾ ਸਾਰੀ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਕੱਢਣ ਜਾ ਰਹੇ ਹਾਂ।
ਸਰ, ਕੋਈ ਸਪੈਸ਼ਲ ਨਾਕੇਬੰਦੀਆਂ ਵੀ ਕੀਤੀਆਂ ਜਾ ਰਹੀਆਂ?
ਸਪੈਸ਼ਲ ਨਾਕੇਬੰਦੀਆਂ ਵੀ ਕੀਤੀ ਜਾ ਰਹੀਆਂ, ਦਿਨ ਰਾਤ ਨੂੰ ਕੀਤੀਆਂ ਜਾ ਰਹੀਆਂ। ਜੋ ਮਾੜੇ ਅਨਸਰਾਂ ਦੇ ਜਿਹੜੇ ਟ੍ਰੈਫਿਕ ਚਲਾਨ ਕੱਟੇ ਜਾ ਰਹੇ ਆ, ਰਾਤ ਨੂੰ ਜਿਹੜੇ ਸ਼ੱਕੀ ਅਨਸਰ, ਸ਼ੱਕੀ ਆਦਮੀ ਆ, ਉਹਨਾਂ ਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਜਿਨ੍ਹਾਂ ਜਿਹੜੇ ਕੋਈ ਸ਼ੱਕੀ ਨੇ, ਉਹਨਾਂ ਦੇ ਖਿਲਾਫ ਇੱਕ ਸੌ ਨੌਂ, ਇੱਕ ਸੌ ਦਸ ਦੇ ਅਸੀਂ ਅਵਾਰਾਗਰਦੀ ਦੇ ਤੇ ਸ਼ੱਕੀ ਆਦਮੀਆਂ ਦੇ ਜਿਹੋ ਜਿਹੇ ਉਹਨਾਂ ਦੇ ਹਰਕਤਾਂ, ਉਹਨਾਂ ਦੇ ਕਲੰਦਰਿੰਗ ਦਿੱਤੇ ਜਾ ਰਹੇ।